ਵੱਡੀ ਖਬਰ ਇਸ ਵੇਲੇ ਦੀ ਨਾਭਾ ਦੇ ਸਰਕਾਰੀ ਰੁਪਦਮਨ ਕਾਲਜ ਤੋਂ ਜਿੱਥੇ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ ਪ੍ਰਾਪਤ ਜਾਣਕਾਰੀ ਅਨੁਸਾਰ ਇਸ ਕਾਲਜ ਚ ਪੜਦੀ ਪਹਿਲੇ ਸਾਲ ਦੀ ਵਿਦਿਆਰਥਣ ਦੇ ਨਾਲ ਕਾਲਜ ਦੇ ਅੰਦਰ ਹੀ ਤਿੰਨ ਲੜਕੀਆਂ ਵੱਲੋਂ ਸਮੂਹਿਕ ਬਲਾਤਕਾਰ ਕੀਤਾ ਗਿਆ ਇਸ ਹੈਰਾਨ ਕਰਨ ਵਾਲੀ ਘਟਨਾ ਤੋਂ ਬਾਅਦ ਕਾਲਜ ਪ੍ਰਬੰਧਕਾਂ ਦੇ ਵੱਲੋਂ ਇਸ ਪੂਰੇ ਮਾਮਲੇ ਦਾ ਪਰਦਾਫਾਸ਼ ਕੀਤਾ ਗਿਆ ਤੇ ਪੁਲਿਸ ਵੱਲੋਂ ਤਿੰਨ ਵਿਅਕਤੀਆਂ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ ਜਿਨ੍ਹਾਂ ਵਿੱਚੋਂ ਦੋ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਦੀ ਭਾਲ ਕੀਤੀ ਜਾ ਰਹੀ ਹੈ ਇਥੇ ਦੱਸਣ ਹੋ ਗਿਆ ਹੈ ਕਿ ਕਾਲਜ ਵਿਦਿਆਰਥਣ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਪੁਲਿਸ ਪ੍ਰਸ਼ਾਸਨ ਨੂੰ ਸਖਤ ਕਦਮ ਚੁੱਕਣ ਦੀ ਲੋੜ ਹੈ ਤਾਂ ਕਿ ਸਮਾਜ ਵਿਰੋਧੀ ਗਲਤ ਅੰਸਰ ਅਜਿਹਾ ਕਦਮ ਚੁੱਕਣ ਲਈ ਸੋਵਾਰ ਸੋਚਣ ਤੁਹਾਨੂੰ ਸੁਣਾ ਦਿੰਦੇ ਆ ਐਸਐਚਓ ਕੋਤਵਾਲੀ ਨਾਬਾ ਦੇ ਨਾਲ ਹਰਜੋਤ ਕੌਰ ਪੱਲ ਪ੍ਰਿੰਸੀਪਲ ਕਾਲਜ ਨਾਪਾ ਦੀ ਜ਼ੁਬਾਨੀ 25 ਲੜਕੀ ਹੈ ਜੀ ਲੜਕੀ ਨੇ ਸਟੇਟਮੈਂਟ ਦਿੱਤੀ ਸੀ ਬਿਆਨ ਲਖਾਇਆ ਸੀਗਾ ਜਿਹਦੇ ਬਿਹਾਵ ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ ਸੋਸ਼ਲ ਟਾਰਡੀ ਦਾ ਮੁਕੱਦਮਾ ਦਰਜ ਕੀਤਾ ਹੈ ਕੀ ਬਿਆਨ ਚ ਲਿਖਾਇਆ ਜੀ ਉਹਨਾਂ ਨੇ ਲੜਕੀ ਨੇ ਜੀ ਹਾਂਜੀ ਬਿਆਨ ਦੇ ਵਿੱਚ ਲੜਕੀ ਨੇ ਕੀ ਲਿਖਾਇਆ ਹੈ ਬਿਆਨ ਦੇ ਵਿੱਚ ਇਹੀ ਲਿਖਾਇਆ ਕਿ ਉਹ ਇੱਥੇ ਪੜਦੀ ਹੈ ਕਾਲਜ ਦੇ ਵਿੱਚ ਤੇ ਉੱਥੇ ਤਿੰਨ ਲੜਕੇ ਆ ਨੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ ਰੇਪ ਕੀਤਾ ਇਹ ਕਾਲਜ ਦੇ ਵਿੱਚ ਹੋਇਆ ਉਹ ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਵੀ ਬਾਕੀ ਜਿਹੜਾ ਹੈਗਾ ਆਪਾਂ ਫਰਦਰ ਦੀ ਤਫਤੀਸ਼ ਕਰਾਂਗੇ ਜੋ ਵੀ ਸਾਹਮਣੇ ਆਉਂਦਾ ਉਹ ਅੱਗੇ ਕਾਰਵਾਈ ਅਮਲ ਚ ਜਾਂਦੀ ਜਾਊਗੀ ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਨੇ ਜਾਂ ਕੋਈ ਹੋਰ ਨੇ ਨਹੀਂ ਇਹ ਤਫਤੀਸ਼ ਦਾ ਪਾਰਟ ਹੈ ਜੀ ਇਹਦੀ ਤਫਤੀਸ਼ ਕਰ ਰਹੇ ਆ ਅਸੀਂ ਤਫਤੀਸ਼ 'ਚ ਦੇਖਦੇ ਆ ਵੀ ਕੀ ਸਾਹਮਣੇ ਆਉਂਦਾ ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ ਆਊਟਸਾਈਡ ਨੇ ਜੋ ਵੀ ਹੈ ਉਹ ਤਾਂ ਤਫਤੀਸ਼ 'ਚ ਸਾਹਮਣੇ ਆਏ ਰਹੇ ਨਾ ਪਤਾ ਲੱਗਿਆ ਲੜਕੀ ਕਿੱਥੇ ਰਹਿੰਦਾ ਲੜਕੇ ਵੀ ਹਾਂ ਇੱਥੋਂ ਕਕਰਾਲੇ ਦੇ ਨੇ ਦੋ ਦੋਸ਼ੀ ਇੱਕ ਹੋਰ ਲਾਗੇ ਪਿੰਡ ਦਾ ਹੈਗਾ ਉਹ ਤਿੰਨੋਂ ਲੜਕੇ ਆਈਡੈਂਟੀਫਾਈ ਇਹ ਘਟਨਾ ਕਿੰਨੇ ਤਰੀਕ ਦੀ ਹੈ ਕਿੰਨੇ ਟਾਈਮ ਇਹ ਇਹ 27 ਤਰੀਕ ਦੀ ਜਿਹੜਾ ਹੈਗਾ ਲੜਕੀ ਨੇ ਬਿਆਨ ਦਿੱਤਾ ਹੈ ਉਹਦੇ ਅਕੋਰਡਿੰਗ 27 3 2024 ਦੀ ਘਟਨਾ ਹੈ ਇਹ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਕੱਲ ਸਾਡੇ ਕੋਲ ਆਏ ਨੇ ਕੱਲ ਬਿਆਨ ਲਖਾਇਆ ਹੈ ਔਰ ਬਿਆਨ ਖਾ ਕੇ ਨਾਰਦਗੰਦਰ ਰਿਫਾਇਰ ਰਜਿਸਟਰੀ ਕੀਤੀ ਗਈ ਹੈ ਤੇ ਅੱਗੇ ਅਸੀਂ ਕਾਰਵਾਈ ਚਲਾਈ ਹੈਗੀ ਹੈ ਇਹਨੂੰ ਡਿਲੇ ਡਿਲੇ ਕਿਉਂ ਹੋਏ 27 ਤਰੀਕ ਦੀ ਘਟਨਾ 9 ਦਿਨ ਬਾਅਦ ਪਰਚਾ ਦਰਜ ਹੋਇਆ ਸਾਡੇ ਕੋਲ ਕੋਈ ਡਲੇ ਨਹੀਂ ਹੈਗਾ ਜੀ ਲੜਕੀ ਹਾਲੇ ਆਏ ਨੇ ਸਾਡੇ ਕੋਲ ਉਹਨਾਂ ਦੇ ਉਹਨਾਂ ਦਾ ਵਰਜਨ ਹੀ ਇਹ ਹੈ ਕਿ ਲੜਕੀ ਜਿਹੜੀ ਹੈਗੀ ਆ ਉਹ ਘਬਰਾ ਗਈ ਸੀ ਡਰ ਗਈ ਸੀ ਉਹਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ ਔਰ ਇੰਨੇ ਦਿਨਾਂ ਬਾਅਦ ਜਦੋਂ ਉਹਨੇ ਆਪਣੇ ਘਰ ਦੇ ਨੂੰ ਦੱਸਿਆ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਆਏ ਨੇ ਅਸੀਂ ਨਾਲ ਦੀ ਨਾਲ ਬਿਆਨ ਲੈ ਕੇ ਆਪਣੀ ਕਾਰਵਾਈ ਅੰਚ ਲੈ ਜਾਂਦੀ ਆ। ਕੁੜੀ ਦਾ ਮੈਡੀਕਲ ਹੋ ਗਿਆ? ਮੈਡੀਕਲ ਹੋ ਗਿਆ ਜੀ ਅੱਜ ਮੈਡੀਕਲ ਕਰਵਾ ਰਹੇ ਹਾਂ ਅਸੀਂ ਮੈਡੀਕਲ ਹੋ ਗਿਆ ਲੜਕੀ ਦਾ। ਇਹ ਜਦੋਂ ਘਬਰਚਣਾ ਹੋਇਆਗਾ ਇਹ ਕਿੱਥੇ ਹੋਇਆਗਾ? ਉਹ ਰਿਕਾਰਡਿੰਗ ਰੂਮ ਲੜਕੀ ਕਿੱਥੇ ਹੋਇਆ? ਲੜਕੀ ਦੇ ਅਕੋਰਡਿੰਗ ਤਾਂ ਜਿਹੜਾ ਹੈਗਾ ਉੱਥੇ ਹੋਇਆ ਹੈ ਕਾਲਜ ਦੇ ਵਿੱਚ ਹੋਇਆ ਹੈ ਕਿਸੇ ਰੂਮ ਦੇ ਵਿੱਚ ਕੋਈ ਹੈਗਾ ਉੱਪਰ ਲੈਬ ਵਗੈਰਾ ਬਣੀ ਹੋਈ ਹੈ ਉੱਥੇ ਹੋਇਆ ਹੈ ਬਾਕੀ ਅਸੀਂ ਦੋਸ਼ੀ ਲੈ ਕੇ ਉੱਥੇ ਜਿਹੜੀ ਹੈਗੀ ਆ ਜਾ ਕੇ ਆਵਾਂਗੇ ਉੱਥੇ ਤਤਤੀਸ਼ ਤੇ ਕਰਾਂਗੇ ਉੱਥੇ ਵੀ ਕਿੱਥੇ ਹੋਇਆ ਕਿਹੜੇ ਰੂਮ 'ਚ ਹੋਇਆ ਕੀ ਹੋਇਆ ਕਾਲਜ ਦੇ ਵਿੱਚ ਹੋਇਆ ਹੈ ਜਾਂ ਕਿੱਥੇ ਹੋਇਆ ਜੋ ਵੀ ਹੈ ਉਹ ਬਹੁਤ ਤਤਤੀਸ਼ ਦਾ ਬਾਅਦ ਦੋ ਦੋਸ਼ੀ ਅਸੀਂ ਰਾਉਂਡ ਅਪ ਕੀਤੇ ਲੜਕਾ ਇੱਕ ਦਵਿੰਦਰ ਹੈ ਜੀ ਦਵਿੰਦਰ ਮੁੰਡਾ ਹੈਗਾ ਜਿਹੜਾ ਮੇਨ ਮੁੱਖ ਦੋਸ਼ੀ ਹੈ ਉਸ ਤੋਂ ਬਾਅਦ ਇੱਕ ਹੈਗਾ ਰਵੀ ਨਾਜ਼ਾ ਮੁੰਡਾ ਉਹ ਦੋਨੋਂ ਅਸੀਂ ਰਾਉਂਡ ਅਪ ਕੀਤੇ ਨੇ ਲੜਕੀ ਕਿਹੜੇ ਕਲਾਸ ਚ ਪੜਦੀ ਰਹੀ ਹੈ ਮੁੰਡਾ ਪੜ ਰਹੀ ਹੈ ਇੱਥੇ ਆਪਣਾ ਰਿਪਤਮਨ ਕਾਲਜ ਦੇ ਵਿੱਚ ਬੀਏ ਕਰ ਰਹੀ ਹੈ ਹੂੰ ਤੇ ਉਮਰ ਕਿੰਨੀ ਹੈ 18 ਸਾਲ ਤੇ 3-4 ਮਹੀਨੇ ਏਜ ਹੈ ਹੂੰ ਹਾਂਜੀ ਤੇ ਹੁਣ ਕੀ ਕਿਹੜੀ ਕਿਹੜੀ ਧਾਰਾ ਦੇ ਤਹਿਤ ਜੀ ਜਿਹੜਾ ਇਹਦੇ ਵਿੱਚ 376 ਡੀ ਲਗਾਈ ਹੈ ਜੀ ਅਸੀਂ ਜਿਹੜਾ ਤਿੰਨ ਲੜਕੇ ਵੱਲੋਂ ਜੋ ਜ਼ਬਰਦਸਤੀ ਕੀਤੀ 776 ਡੀ ਲਗਾਈ ਹੈ ਉਸ ਦੁਬਾਰ ਜਿਹੜੇ ਉਹਨਾਂ ਨੇ ਜਾਨਮਾਰੀ ਤਮਕੇ ਦਿੱਤੀਏ ਨੇ ਉਹਦੇ ਵਿੱਚ 506 ਲਾਈ ਹੈ 376 ਡੀ 506 ਦੇ ਵਿੱਚ ਮਾਮਲਾ ਦਰਜ ਕੀਤਾ ਅਸੀਂ ਤੁਸੀਂ ਕਾਲਜ ਤੇ ਗਿਓ ਦੇਖਿਆ ਜਾ ਕੇ ਹਾਲਾਤ ਜਿਵੇਂ ਹੋ ਸਕਦੇ ਸਨ हां जी हां जी ਅਸੀਂ ਗਏ ਆ ਉੱਥੇ ਵੀ ਅਸੀਂ ਮੌਕੇ ਤੇ ਜਾ ਕੇ ਆਏ ਆ ਉੱਥੇ ਤਬਦੀਸ਼ ਕਰ ਰਹੇ ਆ ਹੋਰ ਵੀ ਜਿਆਦਾ ਇਤਨਾ ਇੱਕ ਹੈਗਾ ਕੋਈ ਸੀਸੀਟੀਵੀ ਲੱਗੇ ਰਹੀ ਜਾਂ ਹੋਰ ਵੀ ਕੋਈ ਸਾਨੂੰ ਕੋਈ ਹੋਰ ਸਬੂਤ ਮਿਲਦਾ ਸਾਰੀ ਅਸੀਂ ਇਵਿਡੈਂਸ ਲੈ ਰਹੇ ਹਾਂ ਹਰ ਇੱਕ ਅਕੋਰਡਿੰਗ ਟੂ ਸਟੇਟਮੈਂਟ ਆਫ ਗਰਲ ਵਿਕਟਿਮ ਗਰਲ ਕੁੜੀ ਦੇ ਬਿਆਨ ਦੇ ਅਕੋਰਡਿੰਗ ਜਿਹੜਾ ਹੈਗਾ ਘਟਨਾ ਇਹ 12 ਵਜੇ ਤੇ 12 1 ਵਜੇ ਦੇ ਵਿਚ ਪੇ ਤਸਦੀਕ ਹੁੰਦੀ ਹੈ ਦਿਨੇ 12 ਵਜੇ ਦੇ ਵਿਚ ਵਿੱਚ 12 ਵਜੇ ਦੇ ਵਿਚ ਵਿੱਚ ਕੋਲ ਜਦੋਂ ਗੁੱਲਾ ਸੀ ਉਸ ਤੇ ਹਾਂਜੀ ਹਾਂਜੀ ਹੁਣ ਇੱਕ ਜਿਹੜਾ ਕੀ ਦਾ ਉਹ ਬਾਕੀ ਰਹੇਗਾ ਪੜ ਹਾਂਜੀ ਹਾਂਜੀ ਉਹਨੂੰ ਵੀ ਅਸੀਂ ਚਲ ਕੇ ਅਰੈਸਟ ਕਰ ਲਾਂਗੇ ਇਹ ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ ਐਫ ਆਈ ਆਰ ਲੋਜ ਹੋਈ ਹੈ ਸ਼ਾਇਦ ਜਿਹੜੀ ਲੜਕੀ ਨੇ ਐਫ ਆਈ ਆਰ ਲੋਜ ਕਰਾਈ ਹੈ ਉਹ ਸਾਡੀ ਸਟੂਡੈਂਟ ਹੈ ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫਰਮੇਸ਼ਨ ਮੇਰੇ ਕੋਲ ਨਹੀਂ ਹੈ ਨਾ ਤਾਂ ਸਾਡੇ ਕਾਲਜ ਤੇ ਅਸੀਂ ਸਾਡੇ ਕਾਲਜ ਵਿੱਚ ਇੱਕ ਵਿਮਨ ਸੇਫਟੀ ਸੈੱਲ ਹੈ ਇੱਕ ਗ੍ਰੀਵੈਂਸ ਸੈੱਲ ਹੈ ਨਾ ਤਾਉਨਾ ਕੋਲ ਕਿਸੇ ਨੇ ਆ ਕੇ ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗ੍ਰੀਵੈਂਸ ਦਰਜ ਕਰਾਈ ਨਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਜ਼ ਰਹਿੰਦੇ ਆ ਸਾਡੀ ਇਨਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ ਸਾਡੀ ਨੋਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ ਪੁਲਿਸ ਨੇ ਸੋ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਹੈ ਕਿ ਐਫ ਆਈ ਆਰ ਦਰਜ ਹੋਈ ਹੈ ਉਹ ਇਨਸੀਡੈਂਟ ਹੋਇਆ ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਤੇ ਕਿੱਥੇ ਹੋਇਆ ਇਹ ਉਹ ਤਫਤੀਸ਼ ਕਰਨਾ ਨਹੀਂ ਹਲੇ ਤੱਕ ਮੇਰੇ ਕੋਲ ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ ਕੀ ਨਾਮ ਹੈ ਕਿੱਥੋਂ ਦੀ ਹੈ ਕੌਣ ਇਨਵੋਲਡ ਹੈ ਤੇ ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਪਤਾ ਲੱਗੂਗਾ ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਹੈ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਬਸ ਇੰਨਾ ਕਿਹਾ ਕਿ ਮੈਂ ਐਫਆਈਆਰ ਦਰਜ ਹੋਈ ਹੈ ਹਾਂਜੀ ਤੁਹਾਡੇ ਕਾਲਜ ਦੀ ਬੱਚੀ ਹੈ ਨਾਬਾ ਤੋਂ ਸਾਜੀ ਸੋਚ ਟੀਵੀ ਲਈ ਤਰुण ਮਹਿਤਾ ਦੀ ਰਿਪੋਰਟ